ਧਿਆਨ ਸਾਡਾ ਦੂਸਰੇ ਪਾਸੇ ਹੈ। ਉਹ ਫਿਰ ਗੁਰਬਾਣੀ ਨੇ ਸਾਨੂੰ ਸਮਝਾ ਦਿੱਤਾ, ਸਾਡਾ ਇਹ ਮਨ ਜਿਹੜਾ ਇਹ ਸੱਚ ਨਿਰੰਕਾਰ ਦਾ ਰੂਪ ਨਹੀਂ ਹੋ ਸਕਦਾ। ਆਓ ਅਸੀਂ ਸਿੱਖਣਾ ਹੈ ਇਹ ਵਿਧੀ ਨੂੰ, ਤਰੀਕਾ ਨੂੰ, ਜਿਹੜਾ ਅਸੀਂ ਸਤਿਗੁਰ ਦੀ ਬਾਣੀ ਰਾਹੀਂ ਸਾਨੂੰ ਇਹ ਦੋ ਅੱਖਰਾਂ ਦੀ ਮਾਲਾ ਕਿਹਾ ਬਣਾਉਣ ਵਾਸਤੇ। ਜਦੋਂ ਆਪਾਂ ਇਹ ਸਵਾਸਾਂ ਦੀ ਮਾਲਾ ਬਣਾ ਲੈਂਦੇ ਹਾਂ, ਇੱਕ ਚਿੱਤ ਹੋ ਜਾਂਦੇ ਹਾਂ, ਕਿਉਂਕਿ ਆਪਾਂ ਦੇਖਦੇ ਹਾਂ ਨਾ, ਜਦੋਂ ਆਪਾਂ ਬਾਹਰੋਂ ਸਿਮਰਨ ਕਰਦੇ ਹਾਂ ਨਾ, ਉਹ ਫਿਰ ਸਾਡਾ ਜਿਹੜਾ ਧਿਆਨ ਅਸੀਂ ਦੁਚਿੱਤੀ ਵਿੱਚ ਹੁੰਦੇ ਹਾਂ। ਇੱਕ ਸਾਡਾ ਧਿਆਨ ਬਾਹਰ ਹੁੰਦਾ ਹੈ, ਇੱਕ ਅਸੀਂ ਸਿਮਰਨ ਕਰ ਰਹੇ ਹਾਂ, ਅਭਿਆਸ ਕਰ ਰਹੇ ਹਾਂ। ਜਿਹੜਾ ਸਤਿਗੁਰ ਦੀ ਬਾਣੀ ਵਿੱਚ ਸਾਨੂੰ ਸਿਮਰਨ ਕਰਨ ਵਾਸਤੇ ਕਿਹਾ, ਜਿਹੜਾ ਭਗਤ ਕਬੀਰ ਜੀ ਆਪਾਂ ਨੂੰ ਸਮਝਾਉਂਦੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਕਿਵੇਂ ਜਦੋਂ ਸਵਾਸ ਅੰਦਰ ਜਾਂਦਾ, ਅਸੀਂ ਇਹ ਉਚਾਰਨ ਕਰਨਾ ਆ, ਵਾਹ, ਆਪਣੀ ਆਵਾਜ਼ ਨੂੰ ਸੁਣਨਾ। ਜਦੋਂ ਸਵਾਸ ਗਗਨ ਨੂੰ ਆਉਂਦਾ, ਗੁਰੂ ਸ਼ਬਦ ਦੀ ਆਰਾਧਨਾ ਕਰਕੇ ਜਿਹੜੀ ਆਪਾਂ ਨੂੰ ਇਹ ਜੁਗਤੀ ਦੱਸੀ, ਤਰੀਕਾ ਦੱਸਿਆ ਵਿਚਾਰਾਂ ਤੋਂ ਰਹਿਤ ਹੋਣ ਦਾ, ਮੁਕਤ ਹੋਣ ਦਾ, ਜਿਹੜਾ ਪਾਤਸ਼ਾਹ ਦੇ ਬਚਨ ਅਸੀਂ ਦ੍ਰਿੜ ਕਰਦੇ ਹਾਂ, ਉਹ ਸਾਨੂੰ ਇਹ ਜੁਗਤ ਦੱਸ ਰਹੇ ਨੇ, ਰਸਨਾ ਉਚਰੈ ਹਰ, ਰਸਨਾ ਦੁਆਰਾ ਉਚਾਰਨ ਕਰਨਾ ਹੈ। ਜਿਸ ਨੂੰ ਅਸੀਂ ਕੋਈ ਹਰੀ ਕਹਿੰਦਾ, ਕੋਈ ਰਾਮ ਕਹਿੰਦਾ, ਗੁਰੂ ਨਾਨਕ ਦੇ ਘਰ ਨੇ ਉਹ ਵਾਹਿਗੁਰੂ ਕਿਹਾ, ਸੱਚ ਨਿਰੰਕਾਰ। ਉਹ ਮੰਤਰ ਅਸੀਂ ਹੁਣ ਉਚਾਰਨ ਕਰਨਾ ਹੈ। ਜਿਹੜਾ ਸਤਿਗੁਰ ਦੀ ਬਾਣੀ ਵਿੱਚ ਸਾਨੂੰ ਦੱਸ ਰਿਹਾ, ਰਸਨਾ ਉਚਰੈ ਹਰ ਸਰਵਣੀ ਸੁਣੈ, ਇਹ ਸਰਵਣਾ ਦੁਆਰਾ ਇਸ ਨੂੰ ਸੁਣਨਾ ਹੈ। ਸੋ ਉਤਰੈ ਮਿੱਤਾ, ਪਾਤਸ਼ਾਹ ਕਹਿੰਦੇ ਉਹਦੇ ਮਨ ਨੇ ਇਹ ਤਰਲੋਕੀ ਤੋਂ ਉੱਪਰ ਉੱਠ ਜਾਣਾ। ਇੰਨਾ ਕੁ ਅਸੀਂ ਉੱਚੀ ਬੋਲਣਾ ਹੈ ਜਿਹਦੇ ਨਾਲ ਆਪਣੀ ਆਵਾਜ਼ ਸਾਨੂੰ ਸੁਣੇ, ਸਾਡਾ ਧਿਆਨ ਆਪਣੀ ਆਵਾਜ਼ ਵਿੱਚ ਲੱਗ ਜੇ। ਕਿਉਂਕਿ ਇਹ ਜੁਗਤ, ਇਹ ਤਰੀਕਾ ਦੱਸ ਰਹੇ ਨੇ ਪੰਜਮ ਪਾਤਸ਼ਾਹ, ਅਸੀਂ ਸਾਰੇ ਪੜ੍ਹਦੇ ਹਾਂ, ਉਹ ਸਾਨੂੰ ਸਮਝਾਉਂਦੇ ਆ, ਮਾਘ ਮੰਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਪਾਤਸ਼ਾਹ ਕਹਿੰਦੇ ਆ ਜਿਹੜਾ ਇਹ ਸਿਮਰਨ ਕੀਤਾ, ਜਦੋਂ ਇਹਨੂੰ ਸੁਣਾਂਗੇ, ਪ੍ਰੈਕਟੀਕਲ ਹੈ। ਇਹ ਜਿਹੜਾ ਕਥਨੀ ਨਹੀਂ ਹੈ, ਇਹ ਪ੍ਰੈਕਟੀਕਲ ਹੈ। ਜਦੋਂ ਆਪਾਂ ਇਹ ਵਿਧੀ ਅਪਣਾਉਣੀ, ਤਰੀਕਾ ਅਪਣਾਉਣਾ ਹੈ, ਸਾਡੇ ਮਨ ਦੇ ਜਿਹੜੇ ਵਿਚਾਰ ਨੇ, ਇਹ ਫੁਰਨੇ ਨੇ, ਇਹ ਖਤਮ ਹੋ ਜਾਣਗੇ। ਆਓ ਸਾਰੇ ਨੇਤਰਾਂ ਨੂੰ ਬੰਦ ਕਰਕੇ ਅਸੀਂ ਉਸ ਦਰ ਨੂੰ ਖੋਲ੍ਹਣਾ ਹੈ। ਉਹ ਦਰ ਨੂੰ ਖੋਲ੍ਹਣ ਵਾਸਤੇ ਇਹਨਾਂ ਦਰਾਂ ਨੂੰ ਬੰਦ ਕਰਨਾ ਹੈ। ਜਿਹੜਾ ਗੁਰਬਾਣੀ ਵਿੱਚ ਸਾਨੂੰ ਦੱਸਿਆ, ਨੌ ਦਰ ਠਾਕੈ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਪਾਤਸ਼ਾਹ ਕਹਿੰਦੇ ਆ ਇਹਨਾਂ ਨੂੰ ਬੰਦ ਕਰੀ ਜਾਣਾ ਤੇ ਉਹ ਦਰ ਨੇ ਖੁੱਲੀ ਜਾਣਾ। ਸਾਡੇ ਮਨ ਦਾ ਵਾਸਾ ਉਸ ਘਰ ਦੇ ਵਿੱਚ ਹੋ ਜਾਣਾ, ਵਿਚਾਰ ਸਾਡੇ ਖਤਮ ਹੋ ਜਾਣੇ ਤੇ ਸਾਡੇ ਮਨ ਨੇ ਉਸ ਅਵਸਥਾ ਵਿੱਚ ਜਾ ਕੇ ਸੁੰਨ ਹੋ ਜਾਣਾ।
ਇਥੋਂ ਤੱਕ ਕਿ ਸਾਨੂੰ ਸਾਡੇ ਇਹ ਸਰੀਰ ਦਾ ਵੀ ਧਿਆਨ ਨਹੀਂ ਰਹਿਣਾ। ਸਤਿਗੁਰ ਦੀ ਬਾਣੀ ਦੇ ਵਿੱਚ ਆਪਾਂ ਨੂੰ ਹੁਣ ਗਿਆਨ ਦੇ ਰਹੇ, ਭੇਜ ਰਹੇ, ਅਸੀਂ ਬਾਹਰੋਂ ਲੱਭਦੇ ਹਾਂ। ਸਤਿਗੁਰ ਸਾਨੂੰ ਸਮਝਾਉਂਦੇ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਓ। ਉਹਨਾਂ ਨੇ ਸਾਨੂੰ ਇਹ ਖੋਜ ਦੱਸੀ ਹੈ, ਉਹਨਾਂ ਨੇ ਸਾਨੂੰ ਇਹ ਬੋਲ ਕੇ ਇਹ ਸ਼ਬਦ ਦੁਆਰਾ ਖੋਜ ਕਰਨਾ ਦੱਸਿਆ ਹੈ। ਜਿਹੜਾ ਗੁਰਬਾਣੀ ਦੇ ਅਸੀਂ ਪੜ੍ਹਦੇ ਹਾਂ, ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ ਪਾਤਸ਼ਾਹ ਕਿਤੇ ਵੱਡੇ ਭਾਗਾਂ ਦੁਆਰਾ ਇਹ ਬੋਲ ਕੇ ਅਸੀਂ ਖੋਜ ਕਰਦੇ ਹਾਂ। ਕਿਉਂਕਿ ਭਗਤਾਂ ਨੇ, ਗੁਰਮੁਖਾਂ ਨੇ ਉਸ ਅਵਸਥਾ ਦਾ ਗਿਆਨ ਲਿਆ ਕਿ ਜਦੋਂ ਅਸੀਂ ਇਸ ਅਵਸਥਾ ਵਿੱਚ ਸਿਮਰਨ ਕਰਾਂਗੇ, ਅਭਿਆਸ ਕਰਾਂਗੇ, ਕਈ ਜੀਵਾਂ ਦੇ ਮਨ ਦੇ ਵਿੱਚ ਵਿਚਾਰ ਆਉਣੇ ਨੇ, ਫੁਰਨੇ ਆਉਣੇ। ਉਹਨਾਂ ਨੇ ਸਾਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ ਵੀ ਖਿਆਲ ਰੱਖਿਓ, ਜਿਨ੍ਹਾਂ ਨੂੰ ਤਾਂ ਗਿਆਨ ਆ ਗਿਆ ਉਹਨਾਂ ਨੇ ਤਾਂ ਓਨਾ ਉੱਚੀ ਬੋਲਣਾ ਹੈ ਜਿੰਨਾ ਸਾਡੇ ਇਹ ਮਨ ਨੂੰ ਸੁਣਨਾ ਹੈ, ਜਿੰਨਾ ਕਿ ਸਾਡੇ ਇਹ ਮਨ ਦੀ ਅਵਸਥਾ ਵੀ ਕਿੰਨਾ ਕੁ ਬੋਲਾ ਹੈ, ਕਿੰਨਾ ਕੁ ਉੱਚੀ ਸੁਣਦਾ ਹੈ। ਤੇ ਜਿਹੜੇ ਜੀਵ ਜਿਨ੍ਹਾਂ ਕਦੀ ਸੰਗਤ ਨਹੀਂ ਕੀਤੀ, ਜਿਨ੍ਹਾਂ ਕਦੀ ਗਿਆਨ ਨਹੀਂ ਲਿਆ, ਉਹਨਾਂ ਨੇ ਇਸ ਨੂੰ ਉਲਟ ਲੈ ਕੇ ਜਾਣਾ। ਤੇ ਸਤਿਗੁਰ ਦੀ ਬਾਣੀ ਦੇ ਵਿੱਚ ਆਪਾਂ ਨੂੰ ਗਿਆਨ ਦਿੱਤਾ, ਇਹ ਸਾਡੇ ਮਨਾਂ ਦੀ ਅਵਸਥਾ ਪਹਿਲਾਂ ਹੀ ਦੱਸ ਦਿੱਤੀ ਹੈ। ਜਿਉਂ ਜਿਉਂ ਰਾਮ ਕਹੈ ਜਨ ਊਚੈ, ਨਰ ਨਿੰਦਕ ਡੰਸ ਲਗਾਏ। ਜਿਵੇਂ ਜਿਵੇਂ ਹਰੀ ਦੇ ਜਨਾਂ ਨੇ ਗਿਆਨ ਲੈ ਕੇ ਇਹ ਸਿਮਰਨ ਆਪਣੇ ਆਪਣੇ ਮਨ ਦੀ ਅਵਸਥਾ ਮੁਤਾਬਕ ਕਰਨਾ ਹੈ, ਜਿਨ੍ਹਾਂ ਨੂੰ ਗਿਆਨ ਨਹੀਂ ਉਹਨਾਂ ਨੇ ਨਿੰਦਿਆ ਵੀ ਕਰਨੀ। ਤੇ ਸਤਿਗੁਰ ਦੀ ਬਾਣੀ ਦੇ ਵਿੱਚ ਆਪਾਂ ਨੂੰ ਗਿਆਨ ਦਿੱਤਾ ਹੈ, ਇਹ ਜਿਹੜਾ ਸਿਮਰਨ ਕਰਨਾ, ਅਭਿਆਸ ਕਰਨਾ, ਜਦੋਂ ਤੁਸੀਂ ਇਹ ਮੰਤਰ ਦ੍ਰਿੜ ਕਰੋਗੇ, ਤੁਹਾਨੂੰ ਤੁਹਾਡੇ ਮਨ ਦੀ ਖੁਰਾਕ ਅੰਮ੍ਰਿਤ ਆਏਗਾ, ਰਸ ਆਏਗਾ। ਜਿਹੜਾ ਗੁਰਬਾਣੀ ਵਿੱਚ ਆਪਾਂ ਨੂੰ ਦੱਸਿਆ ਉਹਨਾਂ ਨੇ, ਗੁਰ ਮੰਤਰ ਦ੍ਰਿੜਾਏ, ਹਰ ਰਸ ਕਰ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਉ। ਜਿਵੇਂ ਜਿਵੇਂ ਅਸੀਂ ਸਿਮਰਨ ਕਰਨਾ, ਮਾਲਕ ਨਿਰੰਕਾਰ ਨੇ ਸਾਡਾ ਮੁਖ ਮਿੱਠਾ ਕਰੀ ਜਾਣਾ।